ਮਰਦੋਂ ਜਿਹੜੇ ਭਰਾਵਾਂ ਦੇ ਨਾਲ ਜਿਹੜੇ ਭਾਈਚਾਰੇ ਨਾਲ ਤੁਸੀਂ ਸਾਡੀ ਲੜਾਈ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸਾਡਾ ਵਿਰੋਧ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ ਉਹ ਕਿੰਨਾ ਸਾਡੇ ਵਾਸਤੇ ਸਤਕਾਰਯੋਗ ਆ ਉਹ ਮੈਂ ਮੂੰਹੋਂ ਬੋਲ ਕੇ ਦੱਸਣ ਦੀ ਲੋੜ ਨਹੀਂ ਮੈਨੂੰ ਠੀਕ ਆ ਪਹਿਲੀ ਗੱਲ ਦਾ ਸਿੱਖ ਜਾਤ ਪਾਤ 'ਚ ਵਿਸ਼ਵਾਸ ਨਹੀਂ ਕਰਦਾ ਵੱਡਾ ਵੱਡੀ ਗੱਲ ਇਹ ਆ ਪਰ ਜੇਕਰ ਉਹਨਾਂ ਮੇਰੇ ਭੈਣ ਭਰਾਵਾਂ ਨੂੰ ਇਹ ਲੱਗਦਾ ਹੋਵੇ ਮੈਂ ਖੁਦ ਹੁਣ ਤਰਖਾਸਤਾ ਦੇ ਕੇ ਆਇਆ ਜੀ ਉਸ ਬੰਦਾ ਉਸ ਬੰਦਿਆਂ ਦੇ ਉੱਤੇ ਜਿਹੜੀ ਆਈਡੀ ਦੇ ਉੱਤੇ ਉਹ ਚੈਟ ਬਣਾਈ ਗਈ ਆ ਪ੍ਰਸ਼ਾਸਨ ਉਹਦੀ ਜਾਂਚ ਕਰੂਗਾ ਜੇ ਮੈਂ ਦੋਸ਼ੀ ਪਾਇਆ ਜਾਣਾ ਮੇਰਾ ਸਿਰ ਹੋਊਗਾ ਤੁਹਾਡਾ ਸ਼ਸਤਰ ਹੋਊਗਾ ਤੇ ਮੈਂ ਕਿਸੇ ਮੈਂ ਨਹੀਂ ਕਹਾਂਗਾ ਮੇਰੇ ਤੇ ਕਾਨੂੰਨੀ ਕਾਰਵਾਈ ਕਰਾਓ ਮੈਂ ਕਹਾਂ ਮੇਰੀ ਧੌਣ ਲਾ ਦਿਓ ਜੇਕਰ ਇਹ ਜਾਂਚ ਕਰਕੇ ਇਹ ਕੋ ਸਾਬਤ ਕਰਦੇ ਵੀ ਇਹ ਸੱਚ ਆ ਇਦਾਂ ਦੀ ਕੋਈ ਗੱਲ ਨਹੀਂ ਆ ਮੈਂ ਸੰਗਤ ਨੂੰ ਬੇਨਤੀ ਕਰਦਾ ਇਹ ਸਿਰਫ ਸਿਰ ਭਾਈ ਅਮਰਪਾਲ ਸਿੰਘ ਦੀ ਚੋਣ ਪਰ ਕਰਿਆ ਜਿਹੜੀ ਚੱਲ ਰਹੀ ਆ ਜਿਤਰੇ ਨੇ ਭਾਈ ਸਾਹਿਬ ਵਿਰੋਧੀ ਜਿਹੜੇ ਬਖਲਾਹੜ ਚ ਆ ਕੇ ਇਦਾਂ ਦੀ ਕਰਤੂਤ ਕਰ ਰਹੇ ਨੇ ਤੇ ਮੇਰੀ ਭਾਈਚਾਰੇ ਦੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਇਦਾਂ ਦੀ ਕਿਸੇ ਦੀ ਵਹਵਾ ਦੇ ਵਿੱਚ ਯਕੀਨ ਕਰਨ ਦੀ ਲੋੜ ਨਹੀਂ ਆ ਦਾਸ ਹਾਜ਼ਰ ਖੜਾ ਮੈਂ ਇਸ ਕਰਕੇ ਸਾਰਾ ਕੰਮ ਛੱਡ ਕੇ ਪ੍ਰਸ਼ਾਸਨ ਕੋਲ ਆ ਕੇ ਜਿਹੜੀ ਕਾਰਵਾਈ ਬੰਦੀ ਕਾਨੂੰਨੀਓ ਕਰਵਾ ਰਿਆ ਆ ਇਦੀ ਜਾਂਚ ਕੀਤੀ ਜਾਵੇ ਜਾਂਚ ਕਰਕੇ ਜਿਹੜੀ ਆ ਇਹ ਅਸਲ ਦੋਸ਼ੀ ਜਿਹੜੇ ਨੇ ਉਹ ਲੱਭ ਕੇ ਉਹਨਾਂ ਦੇ ਉੱਤੇ ਉਹਨਾਂ ਨੂੰ ਨੰਗਿਆ ਕੀਤਾ ਜਾਵੇ ਪ੍ਰਸ਼ਾਸਨ ਉਹਨਾਂ ਨੂੰ ਨੰਗਿਆ ਕਰੇ ਸਾਡੇ ਸਾਹਮਣੇ ਲਿਆਵੇ ਸਜ਼ਾ ਮਾਰਨ ਦੇ ਜਿਹੜੀ ਦੇਣਗੇ ਦੇਣਗੇ ਇੱਕ ਨਾਮ ਤਾਂ ਦਊਗਾ ਦਊਗਾ ਆਪਾਂ ਆਪਣੇ ਹੱਥੀਂ ਛਤਰ ਫੇਰਾਂਗੇ ਰੋਜ਼ ਨਾ ਕਿਉਂਕਿ ਉਹ ਜ਼ਰੂਰੀ ਆ ਇਦਾਂ ਦੀਆਂ ਕਤੂਤਾਂ ਜਿਹੜੇ ਲੋਕ ਕਰਦੇ ਨੇ ਇਸ ਕਰਕੇ ਬੇਨਤੀ ਆ ਇਹ ਇਦਾਂ ਦੀਆਂ ਫਵਾਹਾਂ ਤੇ ਯਕੀਨ ਕਰਨ ਦੀ ਲੋੜ ਨਹੀਂ ਹੈਗੀ ਇਹ ਸਭ ਕੁਝ ਆ ਫਵਾਹਾਂ ਫੇਕ ਨੇ ਇਸ ਦਿਮ ਸਿਰਫ ਭਾਈ ਅਮਿਤਪਾਲ ਸਿੰਘ ਦੀ ਚੋਣ ਪ੍ਰਕਿਰਿਆ ਨੂੰ ਢਾਹ ਲਾਉਣ ਲਈ ਉਹਨਾਂ ਨੂੰ ਹਰਾਉਣ ਦੇ ਲਈ ਇਸ ਜਾਤ ਪਾਤਾਂ ਆਦਿਆਂ ਖੇਡਾਂ ਬਣਾ ਕੇ ਆਪਸ ਦੇ ਵਿੱਚ ਉਲਝਾਇਆ ਜਾ ਰਿਹਾ ਸਾਰਾ ਹੀ ਭਾਈਚਾਰਾ ਬੜਾ ਹੀ ਸਤਿਕਾਰਯੋਗ ਆ ਦਾਸ ਦੇ ਮਨ ਚ ਇਦਾਂ ਦੀ ਕਦੀ ਕੋਈ ਨਾ ਗੱਲ ਹੈਗੀ ਸੀ ਨਾ ਹੋਊਗੀ ਫਿਰ ਬੇਨਤੀ ਕਰਦਾ ਜੇਕਰ ਮੈਂ ਦੋਸ਼ੀ ਪਾਇਆ ਜਾਣਾ ਮੈਂ ਆਪਣਾ ਸਿਰ ਨਵਾ ਕੇ ਆਪਣੇ ਭੈਣ ਭਰਾਵਾਂ ਦੇ ਕੀ ਕਰ ਦਊਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ